ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ, ਉਹਨਾਂ ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ
ਵਾਹਿਗੁਰੂ।
ਮਾਤਾ ਗੁਜਰ ਕੌਰ ਜੀ,
ਆਓ ਸਾਰੀਆਂ ਸੰਗਤਾਂ ਦਾ ਧੰਨਵਾਦ ਜੀ।
ਮਾਤਾ ਗੁਜਰ ਕੌਰ ਜੀ ਦਾ ਆਪ ਸਰਬੱਤ ਸਮੂਹ ਸੰਗਤਾਂ ਦੇ ਸਦਕਾ
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਬਾਈ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਚੱਲ ਰਿਹਾ।
ਆ ਭਾਈ ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਹੈ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਅਤੀ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਜਗਸੀਰ ਸਿੰਘ ਜੀ, ਗੁਰਦੁਆਰਾ ਅਤਰਸਰ ਕੁਟੀਆ ਵਿਖੇ ਜੋ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਦੋ ਦਿਨ ਦਾ ਗੁਰੂ ਕਾ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ। ਸੋ ਆਓ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਛਕ ਕੇ ਜਾਣ ਦੀ ਕਿਰਪਾਲਤਾ ਕਰੋ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਗੁਰੂ ਕੇ ਲੰਗਰਾਂ ਦੇ ਵਿੱਚ ਗਰਮ ਗਰਮ ਚਾਹ ਪਰੌਂਠਿਆਂ ਦਾ ਭਾਈ ਲੰਗਰ ਚੱਲ ਰਿਹਾ, ਛਕ ਕੇ ਜਾਣ ਦੀ ਕਿਰਪਾਲਤਾ ਕਰੋ ਵੀਰ ਜੀ। ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਹੀ ਸੇਵਾਦਾਰਾਂ ਨੂੰ ਬੇਨਤੀ ਹੈ, ਆਪਾਂ ਸਮੇਂ ਦੇ ਨਾਲ ਹੱਲਾ ਮਾਰਨਾ ਹੈ। ਬਸ ਆਪਣੇ ਲਵੇ ਸ਼ਾਮ ਇੱਕ ਵੱਜ ਗਿਆ, ਚਾਰ ਕੁ ਵਜੇ ਨਾਲ ਆਪਾਂ ਚਾਨਣਾ ਮਾਰਨਾ, ਧਿਆਨ ਰੱਖਿਓ। ਤੇ ਪੁੱਤ ਪ੍ਰਸਾਦਾ ਛਕ ਲਿਆ ਤੁਸੀਂ? ਛਕਿਆ ਨਹੀਂ ਸਵੇਰ ਦਾ ਪ੍ਰਸਾਦਾ, ਮੈਨੂੰ ਧਿਆਨ ਚ। ਤੂੰ ਨੀ ਛਕਿਆ ਪੁੱਤ? ਛਕ ਲੈ, ਛਕ ਲਓ ਪੁੱਤ, ਛਕ ਲਓ। ਛਕ ਲਿਆ? ਓ ਠੀਕ ਹੈ ਪੁੱਤ, ਧਿਆਨ ਰੱਖੋ, ਪ੍ਰਸਾਦਾ ਵੀ ਜ਼ਰੂਰੀ ਹੈ ਪੁੱਤ, ਜੇ ਨਹੀਂ ਛਕਿਆ ਤਾਂ ਛਕ ਲਿਓ। ਠੀਕ ਹੈ, ਠੀਕ ਹੈ ਜੀ।
ਗੁਰੂ ਦੀਆਂ ਸੰਗਤਾਂ ਸੇਵਾਵਾਂ ਨਿਭਾ ਰਹੀਆਂ ਨੇ। ਨਿੱਕੇ ਨਿੱਕੇ ਬੱਚੇ ਬੜੇ ਪ੍ਰੇਮ ਦੇ ਨਾਲ ਸੇਵਾ ਕਰ ਰਹੇ ਨੇ। ਤੇ ਇਸ ਕਰਕੇ ਆ ਨਿੱਕੇ ਨਿੱਕੇ ਬੱਚੇ ਸਾਰੇ ਬੜੇ ਪ੍ਰੇਮ ਦੇ ਨਾਲ ਸੇਵਾਵਾਂ ਨਿਭਾ ਰਹੇ ਨੇ।
ਹੰਸਾਂ ਦੀ ਜੋੜੀ ਕਿਉਂ ਫੜ ਲਈ ਸਿਪਾਹੀਆਂ ਨੇ,
ਸਤਿਗੁਰ ਦੀ ਕਿਰਪਾ ਨਾਲ ਗੁਰੂ ਕਾ ਲੰਗਰ ਚੱਲ ਰਿਹਾ ਹੈ।
ਕਿਉਂ ਫੜ ਲਈ ਸਿਪਾਹੀਆਂ ਨੇ, ਫੜ ਲਈ ਸਿਪਾਹੀਆਂ ਨੇ, ਫੜ ਲਈ ਸਿਪਾਹੀਆਂ ਨੇ।
ਆ ਸਾਡੇ ਭਾਈ ਨਿਰਮਲ ਸਿੰਘ, ਇਹ ਵੀ ਸੇਵਾ ਨਿਭਾ ਰਹੇ ਨੇ। ਤੇ ਇੱਧਰ ਭਾਈ ਗੁਰੂ ਕਾ ਲੰਗਰ ਪੱਕ ਰਿਹਾ ਹੈ। ਇਹ ਭਾਈ ਸਾਰੇ ਬੱਚੇ ਪ੍ਰਸ਼ਾਦੇ ਬਣਾਉਣ ਦੀ ਸੇਵਾ ਕਰ ਰਹੇ ਨੇ।
ਚੰਡੀਗੜ੍ਹ ਦੇ ਨਾਲੇ ਤੋਂ
ਇਹ ਭਾਈ ਸਬਜ਼ੀ ਤੇ ਕੜਾਹੇ ਬਣ ਰਹੇ ਹਨ।
ਚੱਲ ਰਿਹਾ ਹੈ। ਆਉਣ ਵਾਲੇ ਸਮੇਂ ਸੰਗਤਾਂ ਦੇ ਵਿੱਚ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰੋ। ਸੋ ਸਤਿਕਾਰਯੋਗ ਮਾਤਾਵਾਂ ਨੂੰ ਬੇਨਤੀ ਹੈ ਕਿ ਆਓ ਗੁਰੂ ਕਾ ਲੰਗਰ ਭਾਈ ਤਿਆਰ ਛਕ ਕੇ ਜਾਣ ਦੀ ਕਿਰਪਾਲਤਾ ਕਰੋ। ਸਾਰੇ ਹੀ ਝੱਟ ਸੰਗਤਾਂ ਬਹੁਤ ਮਾਲੀ ਬੰਦਾ ਪੁੱਤਰ ਸਾਹਿਬ ਬੱਚਿਆਂ ਦਾ ਧੰਨਵਾਦ, ਜੋ ਸਵੇਰ ਤੋਂ ਲੈ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਵੰਡ ਸੇਵਾਵਾਂ ਸਾਰੀ ਕਰ ਰਹੇ ਹੋ। ਅਤੀ ਸਤਿਕਾਰਯੋਗ ਮਾਤਾਵਾਂ ਦਾ ਵੀ ਧੰਨਵਾਦ, ਜੋ ਗੁਰੂ ਕੇ ਲੰਗਰਾਂ ਦੇ ਵਿੱਚ ਪ੍ਰਸਾਦੀ।
ਮੁੰਡੇ ਦਾ ਨਾਮ ਗੁਰੀ। ਹਾਂ ਹਾਂ। ਅੱਜ ਵੀ ਜ਼ਮੀਨ ਸੀ ਆਪਣੇ ਆਪਣੇ ਉਹ ਗੱਡੀ ਨਹੀਂ ਹੈਗਾ। ਹਾਂ, ਉਹਦੇ ਨਾਲ ਹੀ ਆਪਣਾ ਇੱਥੇ ਵੀ ਗਿਰ ਗਿਆ ਸੀ। ਉਹ ਦਿੱਤਾ ਜੀ ਚਾਲੀ ਹਜ਼ਾਰ ਉਹ ਗੁੜੀਏ ਨੂੰ, ਗੁੜੀਏ ਨੇ ਪੈਸੇ ਦਿੱਤੇ ਨੇ। ਹਾਂਜੀ, ਤੇ ਚਾਲੀ ਹਜ਼ਾਰ ਰੁਪਏ।